ਦੇਖੋ, ਜਿਹੜਾ ਕਾਨੂੰਨ ਹੈਗਾ ਦੇਸ਼ ਦਾ, ਕੋਈ ਵੀ ਬਣਦਾ, ਸਾਰੀਆਂ ਸਰਕਾਰਾਂ ਬਣਾਉਂਦੀਆਂ ਤੇ ਲੋਕਤੰਤਰ ਦੇ ਵਿੱਚ ਸੰਵਿਧਾਨ ਦੇ ਅਧੀਨ ਜਦੋਂ ਕੋਈ ਕਾਨੂੰਨ ਬਣਦਾ, ਬਣਾਉਣ ਦਾ ਕੋਈ ਹਰਜ ਨਹੀਂ। ਭਾਈ ਅੰਮ੍ਰਿਤਪਾਲ ਸਿੰਘ ਦਾ ਖਿਆਲ ਨਹੀਂ ਵੀ ਤਾਂ ਲੋਕਾਂ ਦੀਆਂ, ਹਲਕੇ ਦੇ ਲੋਕਾਂ ਦੀਆਂ ਭਾਵਨਾਵਾਂ, ਜਿਨ੍ਹਾਂ ਨੇ ਏਡੀ ਵੱਡੀ ਗਿਣਤੀ 'ਚ ਉਦੋਂ ਵੋਟਾਂ ਪਾਈਆਂ, ਲੋਕ ਮਤ ਦਿੱਤਾ, ਤੇ ਇਹ ਮਤ ਐਸਾ ਹੈ ਜਿਹਨੂੰ ਪੂਰੀ ਮਾਨਤਾ ਹੈ ਸੰਵਿਧਾਨਕ ਤੌਰ ਤੇ।
ਹੂੰ ਹੂੰ ਹੂੰ
ਆਦਮੀ ਹੈ, ਸਿਆਣਾ ਨੌਜਵਾਨ ਹੈ ਉਹ, ਤੇ ਉਹ ਮੇਰਾ ਖਿਆਲ ਨਹੀਂ ਵੀ ਕੋਈ ਹੋਰ ਕਿਸੇ ਤਰੀਕੇ ਦੀ ਕੋਈ ਗਤੀਵਿਧੀ ਕਰੂਗਾ, ਉਹ ਲੋਕ ਸਭਾ ਦੇ ਪਲੇਟਫਾਰਮ ਨੂੰ ਵਰਤੂਗਾ।
ਹੂੰ ਜੀ।
ਤੇ ਹੁਣ ਇਹਨਾਂ ਨੂੰ ਇਹੀ ਡਰ ਹੈ ਕਿ ਉਹ ਜਿਸ ਤਰ੍ਹਾਂ ਦਾ ਤੇਜ਼ ਤਰਾਰ ਨੌਜਵਾਨ ਹੈ, ਜੇ ਉਹ ਲੋਕ ਸਭਾ ਵਿੱਚ ਆਉਂਦਾ ਤਾਂ ਉਹਦੀਆਂ ਗੱਲਾਂ ਦੇ ਜਵਾਬ ਹਾਲੇ ਸਰਕਾਰ ਕੋਲ ਹੈ ਨਹੀਂ, ਕਿਸੇ ਵੀ ਸਰਕਾਰ ਕੋਲ ਹੈ ਨਹੀਂ।
ਹੂੰ ਅੱਜ ਹਮਦਰਦ ਟੀਵੀ ਨਾਲ ਬਣੇ ਹੋਏ ਹਨ ਜਥੇਦਾਰ ਗੁਰਿੰਦਰਪਾਲ ਸਿੰਘ ਧਨੌਲਾ, ਜੋ ਕਿ ਉੱਘੇ ਸਿੱਖ ਚਿੰਤਕ ਵੀ ਹਨ ਅਤੇ ਚੋਟੀ ਦੇ ਲਿਖਾਰੀ ਵੀ ਹਨ। ਕਈ ਅਖਬਾਰਾਂ ਵਿੱਚ ਲੇਖ ਵੀ ਲਿਖਦੇ ਹਨ ਅਤੇ ਸੰਪਾਦਕੀਆਂ ਵੀ ਲਿਖਦੇ ਹਨ। ਇਸ ਤੋਂ ਇਲਾਵਾ ਇਹਨਾਂ ਨੇ ਸਿਆਸਤ ਵੀ ਆਪਣੇ ਪਿੰਡੇ 'ਤੇ ਲੰਬਾ ਸਮਾਂ ਨਿਭਾਈ ਹੈ। ਇਹ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨਾਲ ਅਤੇ ਫਿਰ ਮੁੱਖ ਮੰਤਰੀ ਸੁਰਜੀਤ ਸਿੰਘ ਬਰਨਾਲਾ ਨਾਲ ਵੀ ਕਾਫੀ ਲੰਬਾ ਸਮਾਂ ਰਹੇ ਅਤੇ ਉਸ ਤੋਂ ਬਾਅਦ ਸਿਆਸਤ ਦੇ ਧੁਰਾ ਜਾਣੇ ਜਾਂਦੇ ਬਾਬੂ ਕਾਂਸ਼ੀ ਰਾਮ ਨਾਲ ਵੀ ਰਹੇ। ਇਸ ਤਰ੍ਹਾਂ ਅੱਜ ਇਹਨਾਂ ਨਾਲ ਅਸੀਂ ਕਈ ਮੁੱਦਿਆਂ 'ਤੇ ਗੱਲ ਗੱਲਬਾਤ ਕਰਾਂਗੇ ਅਤੇ ਇਹ ਸਾਡੇ ਨਾਲ ਬਣੇ ਹੋਏ ਹਨ। ਜਥੇਦਾਰ ਗੁਰਿੰਦਰਪਾਲ ਧਨੌਲਾ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ ਜੋਗਨ ਸਾਹਿਬ, ਤੁਸੀਂ ਸਮਾਂ ਕੱਢਿਆ ਤੇ ਮੇਰੇ ਕੋਲ ਆਏ ਹੋ, ਬਹੁਤ ਮਿਹਰਬਾਨੀ ਤੁਹਾਡੀ। ਸਾਰੇ ਸਰੋਤਿਆਂ ਨੂੰ, ਤੁਹਾਨੂੰ ਸਾਰਿਆਂ ਦਾ ਤੁਹਾਡਾ ਸਵਾਗਤ।
ਧਨੌਲਾ ਸਾਹਿਬ, ਜੋ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ ਅਤੇ ਉਹਨਾਂ 'ਤੇ ਐਨ ਐਸ ਏ ਲਗਾਈ ਗਈ ਹੈ, ਐਨ ਐਸ ਏ ਤਹਿਤ ਬੰਦ ਨੇ। ਹੁਣ ਐਨ ਐਸ ਏ ਉਹਨਾਂ ਦੇ ਨਾਲ ਦਿਆਂ 'ਤੇ ਵਧਾਤੀ ਹੈ ਅਤੇ ਉਹਨਾਂ 'ਤੇ ਵੀ ਵਧਾਉਣ ਨੂੰ ਫਿਰਦੇ ਹਨ, ਅਤੇ ਇਹ ਕੀ ਕੋਈ ਸਰਕਾਰਾਂ ਦੀ ਮਾੜੀ ਮਨਸ਼ਾ, ਕੋਈ ਸਾਜ਼ਿਸ਼ ਹੈ, ਕੀ ਗੱਲ ਹੈ, ਜਾਂ ਕਿ ਉਹਨਾਂ ਦੇ ਬਾਹਰ ਆਉਣ ਨਾਲ ਮਾਹੌਲ ਖਰਾਬ ਹੋਊਗਾ?
ਦੇਖੋ, ਜਿਹੜਾ ਕਾਨੂੰਨ ਹੈਗਾ ਦੇਸ਼ ਦਾ, ਕੋਈ ਵੀ ਬਣਦਾ, ਸਾਰੀਆਂ ਸਰਕਾਰਾਂ ਬਣਾਉਂਦੀਆਂ ਤੇ ਲੋਕਤੰਤਰ ਦੇ ਵਿੱਚ ਸੰਵਿਧਾਨ ਦੇ ਅਧੀਨ ਜਦੋਂ ਕੋਈ ਕਾਨੂੰਨ ਬਣਦਾ, ਬਣਾਉਣ ਦਾ ਕੋਈ ਹਰਜ ਨਹੀਂ, ਪਰ ਉਹਨੂੰ ਲਾਗੂ ਕਰਨ ਵੇਲੇ ਉਹ ਸਾਰਿਆਂ ਦੀ ਬਰਾਬਰ ਹੁੰਦਾ।
ਹੂੰ
ਪਰ ਇਹ ਬਦਕਿਸਮਤੀ ਹੈ ਕਿ ਭਾਰਤ ਦੇ ਵਿੱਚ ਜਿਹੜਾ ਕੋਈ ਇਸ ਤਰ੍ਹਾਂ ਦਾ ਕਾਨੂੰਨ ਬਣਦਾ, ਉਹ ਕੇਵਲ ਘੱਟ ਗਿਣਤੀਆਂ 'ਤੇ ਵਰਤਿਆ ਜਾਂਦਾ।
ਹੂੰ ਹੂੰ
ਖਾਸ ਕਰਕੇ ਇਹ ਜਿਹੜੀ ਐਨ ਐਸ ਏ ਹੈ, ਟਾਡਾ ਹੈ, ਇਹਦਾ ਸਭ ਤੋਂ ਵੱਧ ਸੰਤਾਪ ਹੈ ਜਿਹੜਾ ਸਿੱਖਾਂ ਨੇ ਭੋਗਿਆ।
ਹੂੰ ਹੂੰ
ਔਰ ਇਹਦੇ ਵਿੱਚ ਜਿੰਨੇ ਹੁਣ ਤੱਕ ਲੋਕ ਟਾਡਾ 'ਚ ਜਾਂ ਐਨ ਐਸ ਏ 'ਚ ਬੰਦ ਹੋਏ, ਜੇ ਕੋਈ ਆਪਾਂ ਉਹਦੀ ਇਨਕੁਆਇਰੀ ਕਰਾਈਏ, ਨਿਰਪੱਖ ਤੌਰ ਤੇ ਜਾਂਚ ਕਰਾਈਏ, ਤਾਂ ਉਹਦੇ ਵਿੱਚ ਜ਼ਿਆਦਾਤਰ ਬੰਦੇ, ਕੋਈ ਇੱਕ ਅੱਧਾ ਦੋ ਚਾਰ ਬੰਦੇ ਇਸ ਤਰ੍ਹਾਂ ਦੇ ਹੋ ਸਕਦੇ ਆ ਵੀ ਜਿਨ੍ਹਾਂ ਨੂੰ ਕੋਈ ਆਪਾਂ ਕ੍ਰਿਮੀਨਲ ਕੇਸ ਜਾਂ ਕੋਈ ਉਸ ਤਰ੍ਹਾਂ ਦੀ ਗੱਲ ਹੋਵੇ, ਬਾਕੀ ਸਾਰੇ ਬੰਦੇ ਪੋਲੀਟੀਕਲ ਜਿਹੜੇ ਚੋਣਾਂ ਲੜਨ ਵਾਲੇ ਔਰ ਕਈ ਕਈ ਵਾਰ ਜਿੱਤੇ ਹੋਏ ਐਮ ਐਲ ਏ, ਐਮ ਪੀ, ਬਜ਼ੁਰਗ ਅਕਾਲੀ ਲੀਡਰ ਵੀ, ਉਹਨਾਂ ਤੇ ਵੀ ਐਨ ਐਸ ਏ ਲਾ ਕੇ ਠੇਕੇਦਾਰ ਸੁਰਜਨ ਸਿੰਘ ਜੀ ਵਰਗਿਆਂ ਤੇ, ਗੁਰਦੇਵ ਸਿੰਘ ਬਾਦਲ ਵਰਗਿਆਂ ਤੇ, ਉਹਨਾਂ ਸਾਰਿਆਂ ਨੂੰ ਦੂਰ ਦੁਰਾਡੇ ਜੇਲ੍ਹਾਂ 'ਚ ਧੱਕਿਆ ਗਿਆ। ਤੇ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ ਵੀ ਇੱਥੇ ਸਰਕਾਰ ਕਿਹਦੀ ਹੈ, ਪਰ ਜਿੰਨੇ ਵੀ ਕਾਨੂੰਨ ਇਹ ਬਣਦੇ ਆ ਇਸ ਤਰ੍ਹਾਂ ਦੇ, ਉਹਦੇ ਵਿੱਚ ਮੀਸਾ ਤੋਂ ਲੈ ਕੇ ਟਾਡਾ, ਪਕੋਕਾ, ਮਕੋਕਾ, ਯੂਅਪਾ, ਇਹ ਐਨ ਐਸ ਏ, ਇਹਦਾ ਵਧੇਰੇ ਜਿਹੜਾ ਇਸਤੇਮਾਲ ਹੋਇਆ ਉਹ ਸਿੱਖਾਂ ਨੂੰ ਦਬਾਉਣ ਲਈ ਹੋਇਆ। ਔਰ ਅੰਮ੍ਰਿਤਪਾਲ ਸਿੰਘ ਜੀ ਦਾ ਜਿੱਥੋਂ ਤੱਕ ਸਵਾਲ ਹੈ, ਉਹਨਾਂ ਦਾ ਜੀਵਨ ਕੀ ਹੈ, ਮੈਂ ਨਹੀਂ ਉਹਨਾਂ ਨੂੰ ਮਿਲਿਆ ਅੱਜ ਤੱਕ ਕਦੇ ਨਾ ਕਦੇ ਮੇਰੀ ਉਹਨਾਂ ਨਾਲ ਫੋਨ ਤੇ ਗੱਲ ਹੋਈ ਹੈ, ਤੇ ਉਹਨਾਂ ਲਈ ਲਿਖਿਆ ਮੈਂ ਜ਼ਰੂਰ ਹੈ ਇਲੈਕਸ਼ਨ ਦੌਰਾਨ ਵੀ, ਪਹਿਲਾਂ ਵੀ, ਕਿਸੇ ਨਾਲ ਵੀ ਧੱਕਾ ਹੋਵੇ, ਕੋਈ ਵੀ ਸਰਕਾਰ ਕਰੇ, ਇਹ ਮੈਂ ਆਪਣਾ ਫਰਜ਼ ਸਮਝਦਾ ਕਿ ਕਲਮ ਨੂੰ ਕਿਸੇ ਨਾਲ ਵਿਤਕਰਾ ਨਹੀਂ ਕਰਨਾ ਚਾਹੀਦਾ ਤੇ ਸੱਚ ਨੂੰ ਕਹਿਣਾ ਚਾਹੀਦਾ।
ਜੀ, ਜੀ, ਜੀ,
ਤੇ ਉਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਮੈਨੂੰ ਕੋਈ ਐਸੀ ਗੱਲ ਨਹੀਂ ਲੱਗੀ ਵੀ ਜਿਹਦੇ ਨਾਲ ਐਨ ਐਸ ਏ ਤੱਕ ਗੱਲ ਚੱਲੀ ਹੈ ਜੇ ਆਪਾਂ ਉਹਨੂੰ ਸਾਰਾ ਉਹਨਾਂ ਦੀ ਜੋ ਵੀ ਕਾਰਵਾਈਆਂ, ਗਤੀਵਿਧੀਆਂ ਜਿਹਨੂੰ ਸਰਕਾਰ ਆਧਾਰ ਬਣਾਉਂਦੀ ਹੈ, ਮੇਰੇ ਖਿਆਲ ਉਹਦੀ ਵੀ ਜੇ ਕੋਈ ਜਾਂਚ ਹੋਵੇ ਕਿਸੇ ਜੱਜ ਤੋਂ, ਤਾਂ ਉਹ ਇਸ ਤਰ੍ਹਾਂ ਦਾ ਗੁਨਾਹ ਨਹੀਂ ਬਣਦਾ ਵੀ ਉਹਨਾਂ ਤੇ ਐਨ ਐਸ ਏ ਲਾਉਣੀ ਪਵੇ।
ਜੀ।
ਤੋ ਮੈਂ ਇਹ ਸਮਝਦਾ ਕਿ ਜਿਹੜੀ ਐਨ ਐਸ ਏ ਹੈ ਇਹ ਕਾਨੂੰਨ ਨਹੀਂ ਹਥਿਆਰ ਬਣ ਚੁੱਕਿਆ ਹੁਣ, ਤੇ ਜਿਹਨੂੰ ਸਰਕਾਰਾਂ ਵਰਤਦੀਆਂ ਔਰ ਹੁਣ ਇਹ ਅੰਮ੍ਰਿਤਪਾਲ ਦੇ ਖਿਲਾਫ ਵਰਤਿਆ ਜਾ ਰਿਹਾ।
ਜੀ, ਜਥੇਦਾਰ ਧਨੌਲਾ ਜੀ, ਹੁਣ ਉਹ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਜਿੱਤ ਗਏ ਨੇ ਲੋਕਾਂ ਨੇ ਉਹਨਾਂ ਨੂੰ ਬੜਾ ਵੱਡਾ ਭਾਰੀ ਫਤਵਾ ਦੇ ਦਿੱਤਾ ਹੈ, ਤੇ ਹੁਣ ਸਰਕਾਰਾਂ ਨੂੰ ਚਾਹੀਦਾ ਨਹੀਂ ਕਿ ਉਹਨਾਂ ਨੂੰ ਰਿਲੀਜ਼ ਕਰਨ?
ਜੀ, ਦੇਖੋ, ਪਹਿਲਾਂ ਵੀ ਅੰਦਰ ਬੈਠੇ ਲੋਕ ਜਿੱਤਦੇ ਰਹੇ ਨੇ, ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਭਾਈ ਤਿੰਦਰਪਾਲ ਸਿੰਘ ਜੀ ਖਾਲਿਸਤਾਨੀ ਜਿਹੜੇ ਆਪਣੇ ਨਾਂ ਨਾਲ ਲਿਖਦੇ ਨੇ, ਉਹ ਵੀ ਜੇਲ੍ਹ ਚੋਂ ਜਿੱਤੇ ਨੇ, ਅੰਮ੍ਰਿਤਪਾਲ ਸਿੰਘ ਜੀ ਵੀ ਜੇਲ੍ਹ 'ਚ ਬੈਠੇ ਜਿੱਤੇ ਨੇ, ਔਰ ਉਹਨਾਂ ਦੀ ਵੀ ਬੜੀ ਵੱਡੀ ਜਿੱਤ ਹੈ। ਔਰ ਸਰਕਾਰ ਨੂੰ ਜੇ ਭਾਈ ਅੰਮ੍ਰਿਤਪਾਲ ਸਿੰਘ ਦਾ ਖਿਆਲ ਨਹੀਂ ਵੀ, ਤਾਂ ਲੋਕਾਂ ਦੀਆਂ, ਹਲਕੇ ਦੇ ਲੋਕਾਂ ਦੀਆਂ ਭਾਵਨਾਵਾਂ, ਜਿਨ੍ਹਾਂ ਨੇ ਏਡੀ ਵੱਡੀ ਗਿਣਤੀ 'ਚ ਉਹਨੂੰ ਵੋਟਾਂ ਪਾਈਆਂ, ਲੋਕ ਮਤ ਦਿੱਤਾ, ਤੇ ਇਹ ਮਤ ਐਸਾ ਹੈ ਜਿਹਨੂੰ ਪੂਰੀ ਮਾਨਤਾ ਹੈ ਸੰਵਿਧਾਨਕ ਤੌਰ ਤੇ, ਤੇ ਉਹਨਾਂ ਦੀ ਕਦਰ ਕਰਨੀ ਚਾਹੀਦੀ। ਉਹ ਫਿਰ ਅੰਮ੍ਰਿਤਪਾਲ ਨਾਲ ਇੱਕ ਨਹੀਂ ਦੋ ਤਿੰਨ ਗੱਲਾਂ ਜੁੜੀਆਂ ਹੋਈਆਂ।
ਜੀ।
ਇੱਕ ਤਾਂ ਗਿਲਾ ਜਿਹੜਾ ਸਿੱਖਾਂ ਦਾ ਹਰ ਵੇਲੇ ਕਿ ਸਾਡੇ ਨਾਲ ਵਿਤਕਰਾ ਹੁੰਦਾ ਹੁਣ ਇੱਕ ਪਾਸੇ ਤਾਂ ਮੋਦੀ ਸਾਹਿਬ ਨੇ ਲੋਕ ਸਭਾ 'ਚ ਕਿਹਾ ਕਿ congress ਨੇ ਸਿੱਖਾਂ ਨਾਲ ਧੱਕਾ ਕੀਤਾ, ਜਿਹਦੇ ਵਿੱਚ ਉਹਨਾਂ ਨੇ ਦਿੱਲੀ ਦੇ ਵਿੱਚ ਜਿਹੜਾ ਸਿੱਖ ਕਤਲੇਆਮ ਹੋਇਆ ਉਹਦੀ ਗੱਲ ਕੀਤੀ, ਦਰਬਾਰ ਸਾਹਿਬ ਦੇ ਹਮਲੇ ਬਾਰੇ ਵੀ ਦਬਵੀਂ ਜ਼ੁਬਾਨ ਨਾਲ ਉਹਨਾਂ ਨੇ ਕਿਤੇ ਨਾ ਕਿਤੇ ਉਹਨੂੰ ਕੋਡ ਕੀਤਾ, ਪਰ ਉਹਨਾਂ ਨੇ ਖੁੱਲ੍ਹ ਕੇ ਕਿਹਾ ਕਿ congress ਸਿੱਖਾਂ ਨਾਲ ਧੱਕਾ ਕਰ ਰਹੀ ਹੈ।
ਜੀ। ਹਾਂਜੀ,
ਪਰ ਅੱਜ ਉਹੀ ਜਿਹੜੀ congress ਵਾਲੀਆਂ ਜਾਂ ਜਿਹੜੀਆਂ ਪੁਰਾਣੀਆਂ ਗੱਲਾਂ ਸਮਝਦੀਆਂ, ਉਹਦੀ ਰਿਪੀਟ ਹੈ ਜਿਹੜਾ ਉਹ ਮੋਦੀ ਸਰਕਾਰ ਵੀ ਕਰ ਰਹੀ ਹੈ। ਸੋ ਉਹਨਾਂ ਨੂੰ ਚਾਹੀਦਾ ਇਹ ਸੀਗਾ ਕਿ ਜਿਸ ਦਿਨ ਅੰਮ੍ਰਿਤਪਾਲ ਦਾ ਚੋਣ ਦਾ ਨਤੀਜਾ ਆਇਆ ਸੀਗਾ ਤੇ ਉਦੋਂ ਤੁਰੰਤ ਬਾਅਦ ਹੋਮ ਮਿਨਿਸਟਰੀ ਨੂੰ ਉਹਨਾਂ ਨੂੰ ਰਿਲੀਜ਼ ਕਰ ਦੇਣਾ ਚਾਹੀਦਾ ਸੀ, ਕਿਉਂਕਿ ਜਿਹੜਾ ਆਦਮੀ ਚੁਣਿਆ ਜਾਂਦਾ ਤੇ ਉਹ ਆਦਮੀ ਮਤਲਬ ਲੋਕਤੰਤਰ ਦੇ ਵਿੱਚ ਆ ਜਾਂਦਾ, ਉਹਨੂੰ ਪਲੇਟਫਾਰਮ ਮਿਲ ਜਾਂਦਾ ਗੱਲ ਕਰਨ ਦਾ। ਤੇ ਅੰਮ੍ਰਿਤਪਾਲ ਸਿੰਘ ਵੀ ਮੇਰੇ ਹਿਸਾਬ ਮੁਤਾਬਕ ਗੱਲ ਕਰਨ ਵਾਲਾ ਆਦਮੀ ਹੈ, ਸਿਆਣਾ ਨੌਜਵਾਨ ਹੈ ਉਹ, ਤੇ ਉਹ ਮੇਰਾ ਖਿਆਲ ਨਹੀਂ ਵੀ ਕੋਈ ਹੋਰ ਕਿਸੇ ਤਰੀਕੇ ਦੀ ਕੋਈ ਗਤੀਵਿਧੀ ਕਰੂਗਾ, ਉਹ ਲੋਕ ਸਭਾ ਦੇ ਪਲੇਟਫਾਰਮ ਨੂੰ ਵਰਤੂਗਾ ਤੇ ਹੁਣ ਇਹਨਾਂ ਨੂੰ ਇਹੀ ਡਰ ਹੈ ਕਿ ਉਹ ਜਿਸ ਤਰ੍ਹਾਂ ਦਾ ਤੇਜ਼ ਤਰਾਰ ਨੌਜਵਾਨ ਹੈ, ਜੇ ਉਹ ਲੋਕ ਸਭਾ ਵਿੱਚ ਆਉਂਦਾ ਤਾਂ ਉਹਦੀਆਂ ਗੱਲਾਂ ਦੇ ਜਵਾਬ ਹਾਲੇ ਸਰਕਾਰ ਕੋਲ ਹੈ ਨਹੀਂ, ਕਿਸੇ ਵੀ ਸਰਕਾਰ ਕੋਲ ਹੈ ਨਹੀਂ।
ਜੀ। ਹੁਣ ਪੰਜਾਬ 'ਚ aam aadmi party ਦੇ ਤਿੰਨ ਐਮਪੀ ਜਿੱਤ ਗਏ ਨੇ, ਉਹਨਾਂ ਨੂੰ ਆਫਟਰ ਆਲ ਸਿੱਖਾਂ ਨੇ ਵੀ ਵੋਟ ਪਾਈ ਹੋਊਗੀ, ਭਾਰੀ ਮਾਰਜਨ ਨਾਲ ਜਿੱਤੇ ਨੇ।
ਜੀ।
ਬਰਨਾਲੇ ਦੇ ਮੀਤ ਹੇਅਰ ਵੀ ਭਾਰੀ ਮਾਰਜਨ ਨਾਲ ਜਿੱਤੇ ਨੇ। ਕੀ ਤੁਹਾਨੂੰ ਲੱਗਦਾ ਨਹੀਂ ਵੀ ਇਹਨਾਂ ਨੂੰ ਆਪਣੇ ਬੰਦੀ ਸਿੰਘਾਂ ਲਈ ਜਾਂ ਅੰਮ੍ਰਿਤ ਭਾਈ ਅੰਮ੍ਰਿਤਪਾਲ ਲਈ ਆਵਾਜ਼ ਉਠਾਉਣੀ ਚਾਹੀਦੀ ਹੈ ਪਾਰਲੀਮੈਂਟ 'ਚ?
ਦੇਖੋ, ਇਹ ਨਾ ਸਾਡਾ ਦੁਖਾਂਤ ਹੈ ਬਹੁਤ ਵੱਡਾ ਸਿੱਖਾਂ ਦਾ ਕਿ ਜਿਹੜੇ ਹੁਣ ਦੂਜੀਆਂ ਪਾਰਟੀਆਂ ਜਿਹੜੀਆਂ ਦਿੱਲੀ ਤੋਂ ਚੱਲਦੀਆਂ, ਕੇਂਦਰ ਦੇ ਨਾਲ ਜਿਹੜੀਆਂ ਰਿਲੇਟਡ ਨੇ ਜਾਂ ਜਿਨ੍ਹਾਂ ਦੀ ਕਮਾਂਡ ਮਤਲਬ ਸੈਂਟਰ 'ਚ ਹੈ, ਉਹਨਾਂ ਪਾਰਟੀਆਂ ਦੇ ਨੁਮਾਇੰਦੇ ਭਾਵੇਂ ਕਿਹੋ ਜਿਹੇ ਵੀ ਜਿੱਤ ਕੇ ਜਾਣ, ਉਹਨਾਂ ਨੂੰ ਆਪਣੀ ਪਾਰਟੀ ਦੀ ਨੀਤੀ ਤੇ ਪਾਲਿਸੀ ਦੇ ਅਧੀਨ ਹੀ ਬੋਲਣਾ ਪੈਂਦਾ ਉਹ ਇਹੋ ਜਿਹੀ ਡਿਮਾਂਡ ਨਹੀਂ ਕਰ ਸਕਦੇ ਭਾਵੇਂ ਉਹ ਸਿੱਖ ਹੋਣ।
ਹਾਂਜੀ, ਜੀ।
ਮੈਂ ਤੁਹਾਨੂੰ ਦੋ ਉਦਾਹਰਨਾਂ ਦਿੰਦਾ, ਵੈਸੇ ਤਾਂ ਬੜੀਆਂ ਉਦਾਹਰਨਾਂ ਨੇ। ਗਿਆਨੀ ਜ਼ੈਲ ਸਿੰਘ ਜੀ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਵੀ ਰਹੇ, ਰਾਸ਼ਟਰਪਤੀ ਵੀ ਰਹੇ, ਪਰ ਉਹ congress ਦੇ ਸੀ। ਇੱਕ ਵਾਰ ਵੀ ਇੰਦਰਾ ਗਾਂਧੀ ਨੂੰ ਉਹ ਮਨਾ ਨਹੀਂ ਕਰ ਸਕੇ ਕਿ ਦਰਬਾਰ ਸਾਹਿਬ ਤੇ ਹਮਲਾ ਨਾ ਕਰੋ, ਅਸੀਂ ਕੋਈ ਇਹਦਾ ਹੋਰ ਤਰੀਕਾ ਕਰਦੇ।
ਠੀਕ ਹੈ।
ਸਰਦਾਰ ਮਨਮੋਹਨ ਸਿੰਘ, ਬਹੁਤ ਮੈਂ ਉਹਨਾਂ ਦੀ ਰਿਸਪੈਕਟ ਕਰਦਾ, ਕਿਉਂਕਿ ਅਰਥ ਸ਼ਾਸਤਰੀ ਨੇ, ਉਹਨਾਂ 'ਚ ਸਿਆਸਤਦਾਨਾਂ ਵਾਲੀਆਂ ਕੋਈ ਤਿਕੜਮ ਚਾਲੀਆਂ ਨਹੀਂ ਹੈਗੀਆਂ, ਸਾਫ ਸੁਥਰੇ ਬੰਦੇ ਨੇ, ਇਮਾਨਦਾਰ ਨੇ, ਉਹ ਵੀ ਪ੍ਰਧਾਨ ਮੰਤਰੀ ਬਣੇ। ਪਰ ਤੁਸੀਂ ਦੇਖੋ ਵੀ ਜਦੋਂ ਪ੍ਰਧਾਨ ਮੰਤਰੀ ਸੀ ਉਸ ਵੇਲੇ ਫਰਾਂਸ ਦੇ ਵਿੱਚ ਪੱਗ ਦਾ ਬੜਾ ਵੱਡਾ ਮਸਲਾ ਸੀ, ਪਰ ਉਹ ਬਤੌਰ ਇੱਕ ਸਿੱਖ ਪ੍ਰਧਾਨ ਮੰਤਰੀ ਦੇ ਹੁੰਦਿਆਂ ਇੰਡੀਪੈਂਡੈਂਟ ਤੌਰ ਤੇ ਸਿੱਖਾਂ ਦੀ ਪੱਗ ਦੀ ਫਰਾਂਸ ਜਾ ਕੇ ਗੱਲ ਨਹੀਂ ਸੀ ਕਰ ਸਕਦੇ। ਕਾਰਨ ਕੀ ਸੀ ਕਿ ਉਹ ਇੱਕ ਸਿਸਟਮ ਦੀ ਇੱਕ ਪਾਰਟੀ ਦੇ ਅਧੀਨ ਸੀ। ਸੋ ਇਸ ਕਰਕੇ ਜਿੱਤੇ ਇੱਥੋਂ ਕੋਈ ਮੁਬਾਰਕ ਹੈ ਜਿੰਨੇ ਜਿੱਤੇ ਆ, ਜਿਹੜੀ ਵੀ ਪਾਰਟੀ ਤੋਂ ਜਿੱਤੇ ਆ, ਕਿਉਂਕਿ ਲੋਕਾਂ ਦਾ ਫਤਵਾ।
ਹੂੰ
ਤੇ ਜਿਹਨੂੰ ਲੋਕਾਂ ਨੂੰ ਜਿਹੜਾ ਚੰਗਾ ਲੱਗਿਆ ਆਪਣੇ ਇਲਾਕੇ 'ਚ ਉਹਨੂੰ ਜਿਤਾ ਲਿਆ ਉਹਨਾਂ ਨੇ, ਅੰਮ੍ਰਿਤਪਾਲ ਚੰਗਾ ਲੱਗਿਆ ਉੱਥੇ ਅੰਮ੍ਰਿਤਪਾਲ ਨੂੰ ਜਿਤਾ ਲਿਆ।
ਹੂੰ ਹੂੰ
ਪਰ ਜਾ ਕੇ ਉੱਥੇ ਜਿਹੜਾ ਬੋਲਣਾ, ਬੋਲਣ ਲੱਗਿਆਂ ਬੰਦਸ਼ਾਂ ਨੇ।
ਹੂੰ
ਕੋਈ ਮਰਦ ਸੂਰਮਾ ਦਲੇਰ ਹੋਊਗਾ ਜਿਹੜਾ ਪਾਰਟੀ ਦੇ ਪਲੇਟਫਾਰਮ ਤੋਂ ਉੱਪਰ ਉੱਠ ਕੇ ਆਪਣੀ ਕੌਮ ਜਾਂ ਆਪਣੇ ਸੂਬੇ ਦੀ ਗੱਲ ਕਰੇ। ਇਹੋ ਜਿਹੇ ਲੋਕ ਬਹੁਤ ਘੱਟ ਹੁੰਦੇ ਆ। ਸਰਦਾਰ ਕਪੂਰ ਸਿੰਘ ਆਈ ਏ ਐਸ ਵਰਗੇ ਕੋਈ ਜਾਂ ਹੋਰ ਬੰਦੇ ਆਪਾਂ ਗਿਣਤੀ ਦੇ ਕਰੀਏ, ਜਾਂ ਸਾਊਥ ਵਗੈਰਾ 'ਚੋਂ ਆਉਂਦੇ ਆ ਜਿਹੜੇ ਬਿਲਕੁਲ ਆਪਣੇ ਸੂਬੇ ਦੀ ਗੱਲ ਕਰਦੇ।
ਹੂੰ
ਸੋ
ਤੁਹਾਨੂੰ ਤੁਹਾਨੂੰ ਲੱਗਦਾ ਜੀ ਭਾਈ ਸਰਬਜੀਤ ਸਿੰਘ ਜੀ ਆਪਣੇ ਆਵਾਜ਼ ਉਠਾਉਣਗੇ ਭਾਈ ਅੰਮ੍ਰਿਤਪਾਲ ਬਾਰੇ?
ਦੇਖੋ, ਇਹਦੇ 'ਚ ਇਹ ਗੱਲ ਹੁੰਦੀ ਹੈ ਕਿ ਭਾਈ ਸਰਬਜੀਤ ਸਿੰਘ ਜੀ, ਉਹਨਾਂ ਨੂੰ ਲੋਕਾਂ ਨੇ ਫਤਵਾ ਦਿੱਤਾ।
ਹੂੰ
ਮੈਂ ਉਹਨਾਂ ਨੂੰ ਬਹੁਤ ਛੋਟੇ ਹੁੰਦੇ ਦੇਖਿਆ ਹੋਇਆ।
ਹੂੰ
ਉਹਨਾਂ ਦੇ ਮਾਤਾ ਜੀ ਬੀਬੀ ਬਿਮਲ ਕੌਰ ਖਾਲਸਾ ਜੀ ਦਾ ਇਲੈਕਸ਼ਨ ਸੀ ਜਿਹੜਾ, ਉਦੋਂ ਧੂਰੀ ਹਲਕੇ 'ਚ ਡਿਊਟੀ ਸੀ ਮੇਰੀ ਨੌਜਵਾਨਾਂ ਦਾ, ਮੈਂ ਗਰੁੱਪ ਦਾ ਆਗੂ ਸੀ ਸਾਰਿਆਂ ਦਾ।
ਹੂੰ
ਬੜੀ ਅਸੀਂ ਮਿਹਨਤ ਕੀਤੀ, ਉਦੋਂ ਛੋਟੇ ਜਿਹੇ ਹੁੰਦੇ ਨੂੰ ਮੈਂ ਦੇਖਿਆ ਹੋਇਆ।
ਹੂੰ
ਮੈਂ ਕਦੇ ਉਹਨਾਂ ਨੂੰ ਦੁਬਾਰਾ ਮਿਲ ਨਹੀਂ ਸਕਿਆ ਬਦਕਿਸਮਤੀ ਨਾਲ ਅੱਜ ਤੱਕ।
ਹੂੰ
ਮੈਨੂੰ ਉਹਨਾਂ ਦੇ ਸੁਭਾਅ ਬਾਰੇ ਇੰਨੀ ਵਾਕਫੀਅਤ ਨਹੀਂ, ਇੰਨਾ ਕੁ ਮੈਂ ਜਾਣਦਾ ਜਿੰਨਾ ਕੁ ਉਹਨਾਂ ਨੂੰ ਮੈਂ ਮੀਡੀਆ 'ਤੇ ਸੁਣਿਆ।
ਹੂੰ ਹੂੰ
ਗੱਲਾਂ ਉਹ ਕਈ ਵਧੀਆ ਵੀ ਕਰ ਰਹੇ ਨੇ ਕਿ ਅਸੀਂ ਆਹ ਮੁੱਦੇ ਚੱਕਾਂਗੇ, ਅਤੇ ਮੇਰਾ ਖਿਆਲ ਹੈ ਵੀ ਇਹ ਕਹਿਣ ਦੀ ਗੱਲ ਨਹੀਂ, ਉਹਨਾਂ ਉਹ ਤਾਂ ਇੰਡੀਪੈਂਡੈਂਟ ਨੇ, ਕਿਸੇ ਪਾਰਟੀ ਨਾਲ ਉਹਨਾਂ ਦਾ ਕੋਈ ਸੰਬੰਧ ਨਹੀਂ, ਉਹਨਾਂ ਨੂੰ ਤਾਂ ਅੰਮ੍ਰਿਤਪਾਲ ਦਾ ਮੁੱਦਾ ਜਿਹੜਾ ਉਹ ਚੱਕਣਾ ਚਾਹੀਦਾ।
ਹੂੰ ਹੂੰ ਠੀਕ। ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਦਾ ਜਿਹੜੀ ਹੈਗੀ ਹੈ ਐਨ ਐਸ ਏ ਵਧਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਹਨ, ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ, ਤੇ ਉਹਨਾਂ ਸਾਥੀਆਂ ਦੀ ਵਧਾ ਦਿੱਤੀ ਗਈ ਹੈ ਐਨ ਐਸ ਏ, ਤੇ ਕੀ ਇਹ ਮਨੁੱਖੀ ਅਧਿਕਾਰਾਂ ਦਾ ਹਨਨ ਨਹੀਂ?
ਦੇਖੋ, ਐਨ ਐਸ ਏ ਜਿਹੜੀ ਮਤਲਬ ਪਹਿਲਾਂ ਵੀ ਆਪਾਂ ਗੱਲ ਕਰ ਚੁੱਕੇ ਹਾਂ ਵੀ ਕਾਨੂੰਨ ਜੇ ਤਾਂ ਸਾਰਿਆਂ ਲਈ ਬਰਾਬਰ ਹੋਵੇ ਅਤੇ ਕਿਸੇ ਖਾਸ ਮਕਸਦ ਲਈ ਉਹਦਾ ਮਕਸਦ ਕਲੀਅਰ ਕਰਕੇ ਜਿਹੜਾ ਫਿਰ ਉਹ ਲਾਗੂ ਕੀਤਾ ਜਾਵੇ, ਫਿਰ ਤਾਂ ਮੰਨਿਆ ਜਾ ਸਕਦਾ।
ਹੂੰ ਹੂੰ ਹੂੰ
ਇਹ ਤਾਂ ਹਥਿਆਰ ਹੈ, ਧੱਕੇ ਨਾਲ ਚੱਕ ਕੇ ਤੁਸੀਂ ਇਹਦੇ ਵਿੱਚ ਮੈਂ ਬੜੇ ਸਪਸ਼ਟ ਸ਼ਬਦਾਂ 'ਚ ਕਹਿਣ ਨੂੰ ਤਿਆਰ ਆ, ਮੈਨੂੰ ਕੋਈ ਝਿਜਕ ਨਹੀਂ ਕਿ ਇੰਡੀਆ ਦੇ ਵਿੱਚ ਇਹ ਹਊਆ ਦਿਖਾ ਕੇ ਪੰਜਾਬ ਦੇ ਵਿੱਚ ਕਿ ਜੀ ਪੰਜਾਬ ਤਾਂ ਅੱਡ ਹੋ ਜਾਊਗਾ ਜੀ, ਇੱਥੇ ਖਾਲਿਸਤਾਨ ਬਣ ਜਾਊਗਾ, ਇਹ ਤਾਂ ਸਿੱਖਾਂ ਨੇ ਮਤਲਬ ਇੰਡੀਆ ਤੋੜ ਦੇਣਾ, ਉਹ ਐਨ ਐਸ ਏ ਇੱਕ ਹਊਆ ਖੜ੍ਹਾ ਕਰਤਾ।
ਹੂੰ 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 ਹੂੰ
ਅਤੇ ਬਾਕੀ ਦੇਸ਼ ਦੇ ਵਿੱਚ ਜਿਹੜੀ ਵੋਟ ਸੀਗੀ, ਖਾਸ ਕਰਕੇ ਹਿੰਦੂ ਵੋਟ ਬੈਂਕ ਨੂੰ ਪ੍ਰਭਾਵਿਤ ਕਰਨ ਲਈ ਸਰਕਾਰ ਨੇ ਸ਼ੜਯੰਤਰ ਰਚਿਆ ਹੋਇਆ।
ਹੂੰ
ਮੈਂ ਤਾਂ ਇਹ ਕਹਿਣਾ ਇਹਨੂੰ, ਇਹ 'ਤੇ ਕੋਈ ਲੋੜ ਨਹੀਂ, ਉਹਨਾਂ 'ਚ ਕੋਈ ਨੌਜਵਾਨ ਐਸਾ ਨਹੀਂ ਲੱਗਦਾ ਮੈਨੂੰ ਵੀ ਜਿਹੜਾ ਕੋਈ ਦੇਸ਼ ਤੋੜਨ ਵਾਲਾ ਹੋਊਗਾ ਜਾਂ ਕੋਈ ਇੰਨੀ ਸਮਰੱਥਾ ਰੱਖਦਾ ਹੋਵੇ ਕੋਈ ਬਹੁਤ ਵੱਡੀ ਪਰਲੋਂ ਲਿਆ ਦਊਗਾ।
ਹੂੰ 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 ਹੂੰ
ਸੋ ਇਹ ਸਰਕਾਰ ਨੇ ਐਵੇਂ ਹਊਆ ਖੜ੍ਹਾ ਕੀਤਾ ਹੋਇਆ, ਇਹਨਾਂ ਤੋਂ ਐਨ ਐਸ ਏ ਤੁਰੰਤ ਸਾਰਿਆਂ ਤੋਂ ਹਟਾਉਣੀ ਚਾਹੀਦੀ ਹੈ, ਇਕੱਲੇ ਅੰਮ੍ਰਿਤਪਾਲ ਨਹੀਂ, ਉਹ ਤਾਂ ਜਿੱਤ ਹੀ ਗਏ, ਉਹਨਾਂ ਦਾ ਤਾਂ ਬਹੁਤ ਜ਼ਿਆਦਾ ਰਾਈਟ ਬਣਦਾ, ਅਤੇ ਦੂਜਿਆਂ 'ਤੇ ਵੀ ਐਨ ਐਸ ਏ ਦੀ ਲੋੜ ਨਹੀਂ ਹੈ।
ਹੂੰ ਹੂੰ ਜੇਕਰ ਫਿਰ ਵੀ ਨਹੀਂ ਛੱਡਦੇ, ਲੋਕਾਂ ਲੋਕ ਫਤਵਾ ਉਹਨੂੰ ਮਿਲ ਗਿਆ ਭਾਈ ਅੰਮ੍ਰਿਤਪਾਲ ਸਿੰਘ ਨੂੰ, ਵੈਸੇ ਤਾਂ ਛੱਡਣਾ ਚਾਹੀਦਾ, ਜੇਕਰ ਨਹੀਂ ਛੱਡਦੇ ਤਾਂ ਤੁਸੀਂ ਦੇਸ਼ ਵਿਦੇਸ਼ ਦੇ ਪੰਜਾਬ ਦੇ ਸਿੱਖ ਜਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਮੇਰੇ ਅਪੀਲ ਕਰਨ ਜਾਂ ਨਾ ਕਰਨ ਨਾਲ ਕੋਈ ਫਰਕ ਨਹੀਂ ਪੈਂਦਾ। ਜੋ ਕੁਝ ਅਸੀਂ ਰੋਜ਼ ਪੜ੍ਹ ਰਹੇ ਹਾਂ, ਸੁਣ ਰਹੇ ਹਾਂ, ਮੀਡੀਆ ਤੇ ਆ ਰਿਹਾ, ਉਹਦੇ ਅਨੁਸਾਰ ਹਰ ਬੰਦਾ ਜਾਗਰੂਕ ਹੈ। ਉਹ ਇਕੱਲੇ ਸਿੱਖ ਨਹੀਂ, ਹਰ ਇਨਸਾਫ ਪਸੰਦ ਦੁਨੀਆ ਭਰ 'ਚੋਂ ਇਸ ਗੱਲ ਲਈ ਸਰਕਾਰ ਨੂੰ ਕੋਸ ਰਹੇ ਨੇ ਕਿ ਇਹ ਗਲਤ ਕੀਤਾ ਜਾ ਰਿਹਾ। ਜਿੱਦਣ ਦਾ ਅੰਮ੍ਰਿਤਪਾਲ ਜਿੱਤਿਆ, ਉਸ ਦਿਨ ਤੋਂ ਬਾਅਦ ਤਾਂ ਜ਼ਿਆਦਾ ਹੀ ਮਤਲਬ ਸੋਸ਼ਲ ਮੀਡੀਆ ਤੇ ਲੋਕਾਂ ਦੀ ਆਵਾਜ਼ ਆ ਰਹੀ ਹੈ। ਸੋ ਮੈਂ ਸਮਝਦਾ ਕਿ ਇਹਦੇ ਲਈ ਸਾਰੇ ਮੇਰੇ ਨਾਲੋਂ ਬਿਹਤਰ ਜਾਣਦੇ ਨੇ, ਜਿਹੜੇ ਜਥੇਬੰਦੀਆਂ ਵਾਲੇ ਨੇ, ਪੰਥਕ ਜਥੇਬੰਦੀਆਂ ਵਾਲੇ ਨੇ, ਵੀ ਉਹਨਾਂ ਨੂੰ ਕੀ ਐਕਸ਼ਨ ਲੈਣਾ ਚਾਹੀਦਾ। ਸੋ ਉਹਨਾਂ ਸਾਰਿਆਂ ਨੂੰ ਸੋਚ ਵਿਚਾਰ ਕੇ ਕੀ ਕਰਦੇ ਨੇ, ਜ਼ਰੂਰ ਕਰਨਗੇ, ਮੈਨੂੰ ਐਸਾ ਵਿਸ਼ਵਾਸ ਉਹਨਾਂ ਤੇ ਹੈ।
ਧੰਨਵਾਦ। ਇਹ ਸਨ ਜਥੇਦਾਰ ਗੁਰਿੰਦਰਪਾਲ ਸਿੰਘ ਧਨੌਲਾ ਜੀ, ਜਿਨ੍ਹਾਂ ਨੇ ਬੜੇ ਹੀ ਕੀਮਤੀ ਆਪਣੇ ਵਿਚਾਰ ਹਮਦਰਦ ਟੀਵੀ ਰਾਹੀਂ ਰੱਖੇ, ਜੋ ਕਿ ਜਲਦੀ ਹੀ ਦੇਸ਼ ਵਿਦੇਸ਼ ਦੀ ਜਨਤਾ ਤੱਕ ਪਹੁੰਚਾਵਾਂਗੇ। ਧੰਨਵਾਦ ਜਥੇਦਾਰ ਗੁਰਿੰਦਰਪਾਲ ਧਨੌਲਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।